ਕਰਤਾਰਿਆ ਓਏ।
ਹਾਂ ਭਾਨੇ।
ਉਹ ਬੈਠੇ ਨੇ ਭੈਣ ਦੇ ਮਾਮਲੇ ਅੱਜ ਐ ਕਰੀ।
ਵੱਡੇ ਗੱਪੀ ਨੇ ਭੈਣ ਦੇ ਖਾਸਮਾਂ ਆਪਦੇ ਆਪ ਨੂੰ ਬਾਲਾ ਕਾਹੋਂ ਦੇਣੇ।
ਅੱਜ ਇਹੋ ਜਿਹੇ ਗੱਪ ਸਿੱਟਦੇ ਨੇ ਵੀ ਉਹ ਕਹਿਣ ਵੀ ਭੈਣ ਉਹਨਾਂ ਦੇ ਵੀ ਗੁਰੂ ਟੱਕਰ ਗਏ।
ਗੁਰੂ?
ਹਾਂ, ਬਸ ਇੱਕ ਤੂੰ ਇੱਕ ਮੈਂ।
ਲਾ ਦੀਆਂ ਮਰੋੜੇ। ਦੇਖਦਾ ਜਾ ਤੂੰ, ਗੱਪ ਤਾਂ ਵੱਡਾ ਸਿੱਟਾਂਗੇ। ਕੋਈ ਨਾ।
ਆ ਜਾ।
ਤੂੰ ਦੇਖਦਾ ਜਾ। ਤੂੰ ਕਹਿ ਤਾ।
ਕਰਤਾਰਿਆ, ਤੂੰ ਚੱਲ ਯਾਰ।
ਮੈਂ ਚੱਲਾਂ ਭਾਨੇ?
ਹਾਂ।
ਲੈ ਭਾਈ, ਆ ਚੱਕ।
ਓਏ ਨਹੀਂ ਯਾਰ।
ਇਹ ਤਾਂ ਤੂੰ ਹੋਰ ਪਾਸੋਂ ਚੱਲ ਗਿਆ।
ਉਹ ਤੂੰ ਤਾਂ ਊਈਂ ਗਲਤ ਚੱਲ ਪਿਆ ਯਾਰ।
ਗਲਤ ਕਿੱਥੋਂ?
ਔਰੇ ਫੜਾ ੜੀ ਮੇਰੀ ਉਹ ਧਰ ਇੱਥੇ।
ਤੇਰੀ ਰੇੜੀ ਆ ਤੇ।
ਕਿਵੇਂ?
ਲੀਲੂ ਤੂੰ ਚੱਲ ਯਾਰ, ਖੜ ਜਾ ਲੀਲੂ, ਲੀਲੂ ਤੂੰ ਚੱਲ ਯਾਰ।
ਲੀਲੂ ਚੱਲ ਓਏ।
ਦੇਖਣ ਦੇ।
ਉਹ ਦੀਂਹਦਾ ਵੀ ਆ ਪਤਾ।
ਦੇਖੇਗਾ ਵੀ ਕਿ ਚੱਲੇਗਾ ਵੀ?
ਚੱਲਾਂਗੇ ਵੀ, ਦੇਖਾਂਗੇ ਵੀ।
ਚੱਲਣ ਨੂੰ ਤਾਂ ਥਾਂ ਹੀ ਨਹੀਂ ਛੱਡਿਆ ਮੈਨੂੰ ਲੱਗਦਾ ਤੈਂ।
ਚੱਲ।
ਆਹ ਤਾਂ ਤੁਹਾਡੀ ਰੀੜੀ ਉਰੇ ਪਈ ਹੈ ਯਾਰ।
ਪਈ ਹੈ।
ਹੈਂ?
ਪਈ ਹੈ, ਹਾਂ। ਤੂੰ ਦੇਖ ਹੁਣ।
ਕੋਈ ਗੱਲ ਸੁਣਾਓ ਯਾਰ, ਇਹ ਕਾਹਦੇ ਭੈਣ ਨੂੰ।
ਓਏ ਖੜ ਜਾ, ਖੜ ਜਾ। ਆ ਦੇ। ਆ ਪਈ ਹੈ ਚੇਪੀ।
ਆ ਕੁੱਟ ਲਈ ਹੈ ਓਏ।
ਹਾਂ।
ਆ ਕੁੱਟ ਲਈ ਕੰਜਰ ਦੇ ਨੇ।
ਇਹ ਗਲਤ।
ਚੱਲ, ਇਹ ਤਾਂ ਸਾਡੀ ਨੰਬਰ ਨੇ। ਹੁਣ ਤੁਸੀਂ ਚੱਲ ਮਹਿੰਦਰਾ, ਤੁਸੀਂ ਚੱਲੋ ਆਪ ਚ ਬਈ।
ਚੱਲ ਮਹਿੰਦਰ ਸਿੰਘ।
ਮੈਂ ਆਪਾਂ ਵੀ ਫਿਰ ਕੁੱਟ ਲਈ ਦੀ।
ਹਾਂ।
ਇਹ ਵੀ ਕੁੱਟੀ ਗਈ। ਚੱਲ ਭਾਈ।
ਚੱਲ ਕਰਤਾਰਿਆ, ਉਹ ਤੂੰ
ਚੱਲ ਵੀ।
ਉਹ ਯਾਰ ਮੈਂ ਗੱਲ ਹੀ ਸੁਣਾ ਦਿੰਦਾ ਯਾਰ।
ਗੱਲ ਸੁਣਾ।
ਓਏ ਸਾਰਾ ਭਾਵੇਂ ਨਸ਼ਾ ਡਾਲ ਦਿੰਦੇ ਤੁਸੀਂ।
ਨਸ਼ਾ ਭੁੱਲ ਜਾਂਦਾ ਪੀ ਕੇ।
ਇਹ ਤਾਂ ਆਪਾਂ ਗੱਡੀ ਆਵਾਂਗੇ, ਹਾਂ।
ਇਹ ਪੀ ਕੇ ਸੁੱਖਾ ਯਾਰ ਆਪਾਂ ਨੂੰ ਇਹ ਨਸ਼ਾ, ਉਹ ਗੱਲ ਸੁਣਾ ਕੋਈ, 2 ਮਿੰਟ ਟਾਈਮ ਹੈਗਾ ਗੱਲ।
ਇਹਨਾਂ ਨੇ ਕੁੱਟ ਲਈ।
ਉਹ ਖੜ ਜਾ ਯਾਰ, ਤੂੰ ਹੀ ਬੋਲੀ ਜੰਨਾ ਤੂੰ ਯਾਰ, ਗੱਲ ਵੀ ਸੁਣ ਲਾ।
ਹਾਂ।
ਮੇਰੇ ਦਿਮਾਗ 'ਚ ਔੜ ਗਈ।
ਸੁਣਾ, ਕੰਮ ਦੀ ਗੱਲ ਸੁਣਾ।
ਇਹਦੇ ਉਹ ਹੈ, ਇਹਨੇ ਸੁੱਖਾ ਪੀਤਾ ਹੋਣਾ। ਬੀੜੀ ਪੀਣੀ, ਉਹਨਾਂ ਚ ਸੁੱਖੇ ਦਾ ਨਸ਼ਾ ਨਹੀਂ ਹੁੰਦਾ।
ਮਹਿੰਦਰ ਸਿੰਘ ਖੜ ਜਾ, ਮਾੜੀ ਗੱਲ ਸੁਣੀ ਇੱਕ।
ਚੱਲ ਸੁਣ ਲੈ।
ਹਾਂ, ਸੁਣਾ।
ਉਹ ਭਾਨੀ। ਤੇ ਜੇ ਆਪਾਂ ਹੁਣ ਐਂ ਕਰੀਏ, ਕੋਈ ਮੱਝ ਮੁੱਝ ਲੈ ਲਈਏ, ਸਾਂਝੀ ਲੈ ਲੈਂਦੇ ਆ।
ਸਾਂਝੀ ਲੈ ਲੈਨੇ ਆ।
ਤੂੰ ਵੀ ਛੜਾ, ਮੈਂ ਵੀ ਛੜਾ, ਦੁੱਧ ਪੀ ਚੱਲਾਂਗੇ, ਦੁੱਧ ਪੀ ਚੱਲਾਂਗੇ।
ਤਕੜੇ ਹੋ ਜਾਓਗੇ ਦੁੱਧ ਪੀ।
ਹੋਰ।
ਤੇਰੀ ਮੱਝ ਤੋਂ ਗੱਲ ਯਾਦ ਆ ਗਈ ਮੇਰੇ ਭਾਈ।
ਹਾਂ।
ਤੇਰਾ ਅਸੀਂ ਲਿਆਂਦੀ ਮੱਝ।
ਆ।
ਮੱਝ ਲਿਆਂਦੀ ਭੈਣ ਨੇ ਨਾ, ਮੈਂ ਤਾਂ ਹੈ ਨਹੀਂ ਸੀ ਗਿਆ ਵਾ ਜੀ ਮੇਲੇ ਤੇ।
ਅੱਛਾ।
ਮੱਝ ਤਾਂ ਭੈਣ ਦੀ ਛੱਬਲ ਖਾ ਗਈ।
ਭੈਣ ਦੀ ਬਰਾ ਗਿਆ।
ਛੱਬਲ ਖਾ ਗਈ।
ਖੜ ਜਾ, ਖੜ ਜਾ, ਆਪਣੇ ਹੁਸ਼ਿਆਰੀ ਕਰ ਗਿਆ ਓਏ।
ਉਹ ਖੜ ਜਾ ਯਾਰ, ਗੱਲ ਤੂੰ ਇੱਧਰ ਸੁਣ ਲੈ, ਮੇਰਾ ਸਾਹ ਭੰਗ ਨਾਲ ਡੱਕ ਲੂੰ।
ਮੈਂ
ਭੰਗ ਨਾਲ ਡੱਕ ਲੂੰ, ਭੰਗ ਨਾਲ ਕੰਜਰ ਦਾ।
ਇਹ ਡੱਕਿਆਂ ਦੀ ਬਣੀ ਦਾ ਸਭ, ਮੈਂ ਇਹਨੇ ਸੱਬਲ ਦਾ
ਛੱਬਲ ਖਾ ਗਈ।
ਆ।
ਆਪਣੇ ਹੁਸ਼ਿਆਰੀ
ਮੈਂ ਫਿਰ ਤੈਨੂੰ ਪਤਾ ਤੇਰੇ ਭਾਈ ਨੂੰ ਕਿਹੜਾ ਸਗਾ ਵੇ।
ਹਾਂ।
ਮੈਂ ਦੇਸੀ ਦਵਾਈ ਬਣਾ ਬਣੂਣੀ ਜਦੋਂ।
ਹਾਂ।
ਖਵਾਈ ਜਦੋਂ।
ਹਾਂ।
ਦੂਏ ਦਿਨ ਮਾਂ ਦਾ ਪੁੱਤ ਮੇਖਾਂ ਬਣ ਬਣ ਨਿਕਲੀ ਅੰਦਰੋਂ।
ਉਹ ਭੈਣ ਦੇ ਖਾਸਮ ਦੀ, ਤਾਈਓ ਤੂੰ ਮੰਗ ਕੇ ਲਿਆਈ ਤੀ ਸਾਡੇ ਓ। ਉਹ ਥਿਆਈ ਨੀ, ਥਿਆਈ ਨੀ। ਸਾਡੀਆਂ ਬੁੜੀਆਂ ਨਾਲ ਮੈਂ ਲੜੀ ਜਾਂਦਾ, ਮੈਂ ਕਿਹਾ ਉਹ ਲੈ ਕੇ ਗਿਆ ਤੀ ਭਾਨਾ ਸੱਬਲ।
ਮੇਖਾਂ ਬਣ ਬਣ ਅੰਦਰੋਂ ਨਿਕਲੀਆਂ।
ਉਹ
ਇਹਨੇ ਉਸੇ ਸੱਬਲ ਨੇ ਮੇਖਾਂ ਬਣਾ ਬਣਾ ਵੇਚਤੀਆਂ।
ਹਾਂ, ਇਹ ਗੱਲ।
ਅੱਛਾ ਜੀ।
ਏਦਾਂ ਹੀ ਹੈ ਕੰਮ।
ਆ ਭੈਣ ਦੀ ਮਰਾ ਗਿਆ, ਮਹਿੰਦਰਾ ਦੇਖ ਲਾ।
ਬਈ ਯਾਰ।
ਹਾਂ।
ਨਹੀਂ।
ਹੂੰ।
ਫਿਰ ਉਹ ਮੱਝ ਹੈਗੀ ਓਏ ਤੁਹਾਡੇ?
ਉਹ ਤਾਂ ਵੇਚਤੀ ਯਾਰ।
ਉਹ ਕੰਜਰ ਦਿਆ ਬੌਲਿਆ ਟੋਲਿਆ।
ਹੂੰ।
ਕਿਉਂ ਵੇਚੀ?
ਕਿਉਂ ਓਏ?
ਉਹ ਸਾਡੇ ਗਵਾਂਢ ਚ ਕਬਾੜੀਏ ਨੇ ਕੰਜਰ ਦਿਆ, ਉਹਨਾਂ ਤੋਂ ਮੈਂ ਲੋਹਾ ਲਿਆ ਕੇ ਤੈਨੂੰ ਦੇ ਦਿਆ ਕਰਦਾ, ਆਪਾਂ ਮੇਖਾਂ ਬਣਾ ਬਣਾ ਵੇਚਦੇ ਕੰਜਰ ਦਿਆ, ਹੋਰ ਖਵਾ ਦਿੰਦੇ ਲੋਹਾ ਉਹਨੂੰ।
ਗੱਲ ਪੱਕੀ ਆ ਓਏ, ਬਿਜ਼ਨਸ ਤਾਂ ਕਰਦਾ ਨਾ।
ਹੂੰ, ਜਮੀ ਯਾਰ ਤੂੰ ਤਾਂ ਕਲੰਨਾ ਮੇਰਿਆ।
ਇਹਨੇ ਗੱਲ ਹੀ ਨਹੀਂ ਕਰੀ ਦੁਕਾਨ 'ਚ ਹਿੱਸਾ, ਨਾਲੇ ਮੈਂ ਪਾ ਲਿਆ ਹੁੰਦਾ ਦੁਕਾਨ 'ਚ ਹਿੱਸਾ ਇਹਦੇ ਨਾਲ ਫਿਰ।
ਹੋਰ।
ਓ ਹੋ।
ਹਾਂ ਬਈ।
ਸਾਡੇ ਭਾਈ ਕਹਿੰਦਾ ਮੈਂ ਗੋਭੀ ਲਾਈ ਗੋਭੀ।
ਅੱਛਾ।
ਅੱਛਾ।
ਗੋਭੀ ਕੇ ਲਾਈ, ਮੈਂ ਕਿਹਾ ਉਹ ਤਾਂ ਮੈਂ ਭਾਈ ਮਿੱਟੀ ਲਾਈ ਗਿਆ, ਵੱਟਾਂ ਤੇ ਮਿੱਟੀ ਲਾਈ ਗਿਆ, ਮੇਰੇ ਹਾਲੇ ਫੁੱਲ ਤਾਂ ਐਡੇ ਐਡੇ ਹੋ ਗਏ।
ਅੱਡ ਅੱਡ।
ਹਾਂ।
ਅੱਛਾ।
ਉਹ 25 25 ਕਿਲੋ ਦਾ ਇੱਕ ਫੁੱਲ।
ਹੁਣ ਪੱਟਣ ਵਾਸਤੇ ਤਾਂ ਫਿਰ ਜੇਸੀਬੀ ਲਿਆਉਣੀ ਪਈ ਹੋਊ।
ਜੇਸੀਬੀ ਵਾਲੇ ਤੋਂ ਉਹ ਬੁੱਕ ਦੀ ਫਿਰ ਪੋਪ ਲੈਣ ਲਿਆਂਦੀ ਯਾਰ ਕੇ।
ਉਹ ਲਿਆਏ
ਅੱਛਾ।
ਉਹ ਵੱਡੀ ਪੋਪ ਲੈਣ ਲਿਆਂਦੀ ਫਿਰ।
ਵੱਡੀ। ਪੁਆਇੰਟ ਦੀ ਬਰਾ ਗਿਆ।
ਉਹ ਬਾਈ, ਮੈਂ ਨਾ ਮੇਰੇ ਸਹੁਰੇ ਨੇ ਮੈਨੂੰ ਦਾਜ ਚ ਮੁਰਗੀ ਦਿੱਤੀ ਹੈ,
ਹਾਂ।
ਅੱਛਾ।
ਉਹਦੇ ਭਾਵੇਂ ਚੋਂ ਐਡੇ ਐਡੇ ਆਂਡੇ ਓਏ।
ਅੱਛਾ ਜੀ।
ਹਾਂ, ਐਡੇ ਐਡੇ ਆਂਡੇ ਦਿੱਤੇ।
ਫੇਰ ਤਾਂ ਮੇਰਿਆ ਸਾਲਿਆ ਜਿਹੜਾ ਅੰਡਾ ਖਾਂਦਾ ਹੋਊ ਫਰੇਵਾ ਹੁੰਦਾ ਹੋਊ, ਫੇਰ ਤਾਂ ਐਡਾ ਅੰਡਾ ਤੀ ਓਏ, ਫੇਰ ਤਾਂ ਐ ਮੰਨ ਲਾ ਸਾਰੇ ਟੱਬਰ ਦੀ ਭੁਰਜੀ ਬਣ ਜਾਂਦੀ ਹੋਊ ਛੋਟਿਆਂ ਦੇ।
ਇੱਕ ਹੋਰ ਬਾਈ, ਏਦਾਂ ਹਫਤਾ ਹਫਤਾ ਖਾਈ ਜਾਂਦੇ ਸੀ ਸਾਰੇ।
ਸਾਗ ਵਾਂਗੂ।
ਹਾਂ।
ਓਏ ਦੀ ਬਰਾ ਗਿਆ। ਲੈ ਇੱਕ ਆਂਡਾ ਆ।
ਇੱਕੋ ਹੀ ਆਂਡਾ, ਸਾਰੇ ਟੱਬਰ ਦੀ ਸਾਂਝਾ ਬਣ ਗਿਆ ਫਿਰ ਤਾਂ।
ਨਾ ਬਾਈ, ਸਾਰੇ ਖਾਈ ਜਾਂਦੇ ਸੀ, ਹਫਤਾ ਹਫਤਾ ਸਾਨੂੰ ਤਾਂ ਮੁੱਕਦਾ ਨਹੀਂ ਸੀ।
ਯਾਰੀ ਖਾਈ ਜਾਂਦੇ। ਲੈ ਭਾਨੀ, ਤੂੰ ਵੀ ਸੁਣਿਆ ਪਹਾੜਾਂ ਪੂਹੜਾਂ ਚ ਗਿਆ ਤੀ, ਬਰਫ ਬਰਫ ਦੇਖ ਕੇ ਆਇਆ, ਉਹ ਦੱਸ ਯਾਰਾ।
ਹੂੰ। ਹਾਂ ਹਾਂ। ਉਹ ਕਿਰਾਣਾ ਸੀ ਭਾਈ ਇੱਧਰ ਪਾ ਕੇ ਸਿਮਲੇ, ਬਰਫ ਵੀ ਮਾਂ ਦਾ ਪੁੱਤਾ ਇੰਨੀ ਜਿੰਨੇ ਵੀ ਕਹਦੇ ਤੂੰ
ਅੱਛਾ।
ਆ।
ਉਹ ਸਾਫ਼ ਕਰ ਦਿੰਦਾ, ਮੈਨੂੰ ਤਾਂ ਹੀ ਜੰਮ ਜਿਆ ਕਰੇ।
ਆ।
ਫੇਰ ਇਹਦੇ ਅਸੀਂ ਗੱਲਾਂ ਕਰਦੇ ਆ, ਆਪਾਂ ਐ ਕਰਦੇ ਆ ਨਾ,
ਹਾਂ।
ਉਹ ਮੇਰੇ ਖਿਆਲ ਦੀ ਅੱਜ ਤਾਂ ਧਾਰੀ ਜੰਮ ਜਾਂਦੀ ਜਦੋਂ ਆਪਾਂ
ਧਾਰੀ ਧਾਰੀ
ਉਹ ਤਾਂ ਹੀ ਜੰਮ ਜਾਂਦੀ ਗੱਲ।
ਊਂ ਦਿੰਦੀ ਕਿ।
ਧਾਰੀ ਆਉਂਦੀ ਤੇ ਹੋਰ
ਜਦੋਂ ਅਸੀਂ ਗੱਲਾਂ ਕਰਿਆ ਕਰੀਏ ਭਈ, ਅਸੀਂ
ਹਾਂ।
ਬਾਬੇ ਸਾਹਿਬ
ਗੱਲਾਂ ਕਰਨ ਲੱਗ ਗਏ,
ਹਾਂ।
ਉਹ ਗੱਲਾਂ ਜੰਮਣ ਲੱਗ ਗਈਆਂ ਸਾਡੀਆਂ ਤਾਂ।
ਅੱਛਾ।
ਭਈ ਉਹ ਚਾਰ ਪੰਜ ਗੱਲਾਂ ਸੀ ਤਾਂ ਭਈ ਜੋ ਜੰਮ ਗਈਆਂ ਇਕੱਠੀਆਂ ਕਰਨੀਆਂ ਫਿਰ।
ਅੱਛਾ।
ਫਿਰ ਇੱਕ ਜਾਣੇ ਦੀਆਂ ਪਤੀਲੇ 'ਚ ਪਾਈਆਂ, ਫਿਰ ਉਹਦੀਆਂ ਸੁਣੀਆਂ, ਫਿਰ
ਅੱਛਾ। ਹਾਂ।
ਇਕੱਠੀਆਂ ਕਰਕੇ।
ਦੂਜੇ ਦੀਆਂ ਪਾਈਆਂ, ਫਿਰ ਉਹਦੀਆਂ ਸੁਣੀਆਂ।
ਦੂਜੇ ਦੀਆਂ।
ਆਹ ਚਾਰਾਂ ਪੰਜੇ ਦੀਆਂ ਗੱਲਾਂ ਗਰਮ ਕਰ ਕਰ ਸੁਣੀਆਂ ਅਸੀਂ ਤਾਂ। ਇੰਨੀ ਠੰਡ ਦੀ ਗੱਲਾਂ ਜੰਮ ਗਈਆਂ ਜੀ ਉੱਥੇ ਤਾਂ।
ਆ ਪੁਆਏ ਬੜਾ।
ਮੈਂ ਤਾਂ ਐਡੀ ਐਡੀ ਦੂਰ ਗਿਆ ਹੋਇਆ ਮੈਂ ਤਾਂ, ਤੁਹਾਨੂੰ ਕੀ ਪਤਾ, ਤੁਸੀਂ ਤਾਂ ਇੱਥੇ ਗੋਭੀਆਂ ਗਾਭੀਆਂ 'ਚ ਫਿਰੀ ਜਾਂਦੇ ਹੋ ਚੱਲ।
ਨਾ ਓਏ, ਤੂੰ ਮੇਰੀ ਸੁਣ ਯਾਰ ਗੱਲ ਆ।
ਹਾਂ।
ਭਰਾਵਾ, ਮੈਂ ਬੀ ਲਿਆਇਆ ਇਧਰੋਂ ਗੁਜਰਾਤ ਕਣੀਓ।
ਇੱਧਰੋਂ, ਅੱਛਾ, ਹਾਂ ਹਾਂ, ਉਧਰੋਂ, ਅੱਛਾ।
ਗੁਜਰਾਤ ਕਣੀਓ ਲਿਆਇਆ ਤੀ।
ਅੱਛਾ।
ਸਾਡੇ ਵਾਲਾ ਛੋਟਾ ਫੌਜੀ ਤੀ, ਉਹ ਤੋਂ ਮੰਗਾ ਲਿਆ ਮੈਂ। ਮਾਂ ਦਾ ਪੁੱਤਾ ਭਾਨਿਆ, ਸੱਲੀਆਂ ਕੀ ਲੱਗੀਆਂ ਓਏ।
ਹੂੰ।
ਪਹਿਲਾਂ ਤਾਂ ਕੱਦ ਮੇਰਾ ਸਲਾਹ ਡੇਕ ਜਿੱਡਾ ਓਏ, ਮੱਕੀ ਦਾ ਡੇਕ ਜਿੱਡਾ।
ਅੱਛਾ, ਮੱਕੀ ਦਾ। ਵਾਹ ਬਈ ਵਾਹ।
ਫੇਰ ਭੈਣ ਦੇ ਯਾਰ ਦੀਆਂ ਸੱਲੀਆਂ ਐ ਲੱਗੀਆਂ ਐਡੀਆਂ ਐਡੀਆਂ ਬਾਈ, 30 ਤਾਂ ਜਵਾਕ ਰੱਜ ਲੈਂਦੇ ਤੀ ਜੇ ਤੋੜ ਕੇ ਦੇ ਦਿੰਦੇ ਤੀ।
ਅੱਡ ਅੱਡੀਆਂ। ਇੱਕ ਛੱਲੀ ਨਾਲ।
ਇੱਕ ਛੱਲੀ ਨਾਲ।
ਹਾਂ।
ਵਾਹ ਬਈ।
ਆ ਭੌਂਦੇ ਵੀ।
ਉਹ ਚਲੋ ਇਹਦਾ ਆਪਾਂ ਬਾਈ ਜਾਨ ਚ ਹੀ ਫਾਇਦਾ ਹੈਗਾ।
ਹੁਣ ਤਾਂ ਫਿਰ ਯਾਰ ਭਾਈ ਬਾਜ਼ਾਰ 'ਚ ਹੀ ਫਾਇਦਾ ਭਾਈ, ਇਹ ਤਾਂ ਤਿੰਨ ਤਿੰਨ ਚਾਰ ਚਾਰ ਕੁਆਂਟਲ ਦੇ ਹੋ ਗਏ।
ਇਹ ਆਪਣੇ ਕਿਉਂ ਪਾਨੀ?
ਓਏ ਦੇ ਬੰਦੇ ਆਪਣੇ ਨਾਲ ਪੰਗਾ ਲੈਂਦੇ ਨੇ।